ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਆਸਾ ਮਹੱਲਾ ਪੰਜਵਾਂ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਜੀ। ਅੰਗ ਨੰਬਰ ਹੈ ਜੀ 400, 400। ਆਸਾ ਰਾਗ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਬਦ ਹੈ। ਸ਼ਬਦ ਹੈ ਜੀ, ਸੰਤਾ ਕੀ ਹੋਏ ਦਾਸਰੀ, ਇਹੋ ਅਚਾਰਾ ਸਿੱਖ ਰੀ, ਸਗਲ ਗੁਨਾ ਗੁਣ ਉਤਮੋ, ਭਗਤਾ ਦੂਰ ਨ ਭਿਖ ਰੀ। ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੇ ਰੰਗ ਰੀ। ਤਿਆਗਿ ਸਿਆਣਪ ਚਾਤੁਰੀ, ਤੂੰ ਜਾਣੁ ਗੁਪਾਲਹਿ ਸੰਗਿ ਰੀ। ਰਹਾਉ। ਹੁਣ ਤੁਸੀਂ ਦੇਖੋ, ਇਹ ਸ਼ਬਦ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਾਨੂੰ ਚਾਰ ਪੰਕਤੀਆਂ ਵਿੱਚ ਹੀ ਕਿੰਨਾ ਪਿਆਰਾ ਮੈਸੇਜ ਦਿੱਤਾ ਹੈ। ਹਰ ਸ਼ਬਦ ਵਿੱਚ ਗੁਰੂ ਸਾਹਿਬ ਸਾਨੂੰ ਗੁਰਬਾਣੀ ਦੇ ਰਾਹੀਂ ਸਾਨੂੰ ਸਮਝਾਉਣਾ ਚਾਹੁੰਦੇ ਨੇ ਕਿ ਜਿਹੜਾ ਪਰਮਾਤਮਾ ਹੈ, ਉਹ ਸਦਾ ਤੇਰੇ ਨਾਲ ਹੈ, ਤੇਰੇ ਅੰਦਰ ਵਸਦਾ ਹੈ, ਤੇ ਉਹ ਤੈਨੂੰ ਜੇ ਮਿਲੇਗਾ ਤੇ ਉਹ ਗੁਰੂ ਦੇ ਗਿਆਨ ਦੁਆਰਾ, ਗੁਰੂ ਦੇ ਉਪਦੇਸ਼ ਦੇ ਦੁਆਰਾ, ਗੁਰੂ ਦੀ ਵਿਚਾਰ ਦੇ ਦੁਆਰਾ ਮਿਲੇਗਾ। ਜਦੋਂ ਅਸੀਂ ਗੁਰੂ ਦੇ ਸ਼ਬਦ ਨੂੰ ਆਪਣੇ ਮਤਲਬ ਕਿ ਸੁਰਤ ਵਿੱਚ ਜਦੋਂ ਅਸੀਂ ਉਹਨੂੰ ਜਗ੍ਹਾ ਦੇਵਾਂਗੇ ਆਪਣੇ, ਜਦੋਂ ਅਸੀਂ ਸਵੇਰੇ ਜਪਜੀ ਸਾਹਿਬ ਦੀ ਵੀ ਬਾਣੀ ਪੜ੍ਹਦੇ ਹਾਂ ਨਾ, ਤਿੱਥੇ ਘੜੀਏ ਸੁਰਤ, ਮਤ, ਮਨ, ਬੁੱਧ। ਜਦੋਂ ਸ਼ਬਦ ਸਾਡੇ ਸੁਰਤ ਦਾ ਹਿੱਸਾ ਬਣ ਜਾਏਗਾ, ਉਦੋਂ ਸਾਨੂੰ ਪਰਮਾਤਮਾ ਦਾ ਅਹਿਸਾਸ, ਸਾਨੂੰ ਅਨੁਭਵ ਹੋਏਗਾ। ਉਹ ਸਿਰਫ ਤੇ ਸਿਰਫ ਇੱਕੋ ਹੀ ਤਰੀਕਾ ਹੈ, ਉਹ ਹੈ ਗੁਰੂ ਦਾ ਗਿਆਨ। ਸਭ ਵਾਸਤੇ ਇੱਕ ਜੈਸਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਪੂਰੇ ਮਨੁੱਖਤਾ ਦੇ, ਪੂਰੀ ਮਾਨਵਤਾ ਦੇ ਗੁਰੂ ਹੈ, ਨਾ ਕਿ ਇਕੱਲੇ ਸਿੱਖਾਂ ਦੇ ਗੁਰੂ ਹੈ। ਇਹ ਸਾਡੀ ਬਹੁਤ, ਜਦੋਂ ਅਸੀਂ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਇਹ ਗੱਲ ਕਹਿੰਦੇ ਨੇ ਨਾ, ਸਿੱਖਾਂ ਦਾ ਗੁਰੂ ਹੈ, ਤੇ ਫਿਰ ਹਰ ਬੰਦਾ ਸੋਚਦਾ ਕਿ ਇਹ ਤੇ ਇਕੱਲਾ ਦਾ ਸਿੱਖਾਂ ਦਾ ਹੀ ਹੈ, ਸਾਡਾ ਨਹੀਂ ਹੈ। ਪਰ ਲੇਕਿਨ ਜਿਹੜਾ ਗੁਰੂ ਸਾਹਿਬ ਦਾ ਹੁਕਮ ਹੈ ਨਾ, ਉਹ ਸਾਰਿਆਂ ਵਾਸਤੇ ਇੱਕ ਜੈਸਾ ਹੈ, ਸਾਰਿਆਂ ਵਾਸਤੇ ਸੇਮ ਹੈ। ਹੁਣ ਤੁਸੀਂ ਦੇਖੋ, ਤੁਹਾਡੇ ਕੋਈ ਮਿੱਤਰ ਹੋਣ, ਤੁਹਾਡੇ ਕੋਈ ਪੜੋਸੀ ਹੋਣ, ਹੁਣ ਤੁਸੀਂ ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਜੈਨੀ, ਬੋਧੀ, ਕੋਈ ਵੀ ਸਾਡਾ ਭੈਣ ਭਰਾ ਹੋਵੇ, ਉਹ ਕੀ ਚਾਹੇਗਾ ਕਿ ਮੇਰੇ ਸਮਾਜ ਵਿੱਚ, ਅਸੀਂ ਜਿਹੜੇ ਸਮਾਜ ਵਿੱਚ ਰਹਿੰਦੇ ਹਾਂ, ਉਹਦੇ ਵਿੱਚ ਮੇਰੀ ਬੱਚੀ ਜਾਂ ਮੇਰੀ ਬੇਟੀ ਜਾਂ ਸਾਡੇ ਘਰ ਦੀ ਕੋਈ ਵੀ ਫੀਮੇਲ ਪਰਸਨ ਹੈ, ਉਹ ਰਾਜੀ ਖੁਸ਼ੀ ਰਹਿਣ, ਉਹਨੂੰ ਮਤਲਬ ਕਿ ਹਰ ਪੱਖੋਂ ਉਹਨਾਂ ਦੀ ਹਿਫਾਜ਼ਤ ਹੋਵੇ। ਇਹ ਤੇ ਨਹੀਂ ਵੀ ਇਕੱਲੇ ਅਸੀਂ ਸਿੱਖ ਹੀ ਚਾਹੁੰਦੇ ਹਾਂ ਕਿ ਸਾਡੇ ਬਹੂ ਬੇਟੀਆਂ ਦੀ ਹਿਫਾਜ਼ਤ ਹੋਵੇ। ਦੇਖੋ, ਸਾਡੀਆਂ ਸੇਮ ਪ੍ਰੋਬਲਮਸ ਨੇ ਤੇ ਸੇਮ ਹੀ ਸਾਡਾ ਸੋਲਿਊਸ਼ਨ ਹੈ। ਗੁਰੂ ਸਾਹਿਬ ਨੇ ਇਹ ਨਹੀਂ ਵੀ ਇਕੱਲਾ ਸਾਨੂੰ ਹੀ ਮਤਲਬ ਕਿ ਮੈਸੇਜ ਦਿੱਤਾ ਹੈ ਤੇ ਹੋਰ ਕਿਸੇ ਨੂੰ ਨਹੀਂ, ਸਭ ਵਾਸਤੇ ਗੁਰੂ ਸਾਹਿਬ ਦਾ ਮੈਸੇਜ ਇੱਕ ਜੈਸਾ ਹੈ। ਆਓ ਆਪਣੇ ਸ਼ਬਦ ਵੱਲ ਅਸੀਂ ਆਉਂਦੇ ਹਾਂ। ਰਹਾਉ ਵਾਲੀ ਪੰਕਤੀ ਹਮੇਸ਼ਾ ਪੋਜ ਦਵੋ, ਕਿਉਂਕਿ ਰਹਾਉ ਵਾਲੀ ਪੰਕਤੀ ਸਾਰੇ ਸ਼ਬਦ ਨੂੰ ਖੋਲ੍ਹਦੀ ਹੈ। ਕਿਉਂਕਿ ਗੁਰੂ ਸਾਹਿਬ ਨੇ ਜਿਹੜਾ ਰਹਾਉ ਦਿੱਤਾ ਹੈ ਨਾ, ਉਸ ਦੇਖੋ ਮੋਸਟਲੀ ਸਾਰੇ ਸ਼ਬਦਾਂ ਵਿੱਚ ਰਹਾਉ ਹੁੰਦਾ, ਪਰ ਲੇਕਿਨ ਨਾ ਅਸੀਂ ਦੇਖਦੇ ਹੀ ਨਹੀਂ ਕਿ ਰਹਾਉ, ਅਸੀਂ ਫਟਾਫਟ ਗੁਰਬਾਣੀ ਨੂੰ ਮਤਲਬ ਕਿ ਫਟਾਫਟ ਪੜ੍ਹਨੇ ਦੀ ਉਹ ਕਰਦੇ ਹਾਂ ਕਿ ਬਸ ਅਸੀਂ ਪਾਠ ਦੀ ਸਮਾਪਤੀ ਕਰਨੀ ਹੈ।
ਜਦੋਂ ਅਸੀਂ ਇਕੱਲਾ ਪਾਠ ਦੀ ਸਮਾਪਤੀ ਤੇ ਜ਼ੋਰ ਲਗਾਵਾਂਗੇ, ਕਦੀ ਵੀ ਸਾਨੂੰ ਆਨੰਦ ਨਹੀਂ ਆਏਗਾ, ਕਦੀ ਵੀ ਸਾਨੂੰ ਖੇੜਾ ਨਹੀਂ ਆਏਗਾ, ਕਦੀ ਵੀ ਸਾਨੂੰ ਖੁਸ਼ੀ ਨਹੀਂ ਮਿਲੇਗੀ, ਕਿਉਂਕਿ ਸਿਰਫ ਤੇ ਸਿਰਫ ਉਹ ਦਿਮਾਗ ਦਾ ਬੋਝ ਇੱਕ ਸਰੀਰਕ ਬੋਝ ਬਣ ਕੇ ਰਹਿ ਜਾਏਗਾ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹੀਏ, ਵਿਚਾਰੀਏ, ਔਰ ਵਿਚਾਰਨਾ ਕੀ ਹੈ ਕਿ ਜੋ ਮੈਨੂੰ ਗੁਰੂ ਸਾਹਿਬ ਦਾ ਸ਼ਬਦ ਮੈਸੇਜ ਦੇ ਰਿਹਾ, ਕਿ ਮੇਰੀ ਉਹ ਜ਼ਿੰਦਗੀ ਵਿੱਚ ਕਿੱਥੇ ਕਿੱਥੇ ਉਹ ਸ਼ਬਦ ਮੇਰੀ ਜ਼ਿੰਦਗੀ ਵਿੱਚ ਕੰਮ ਆਉਂਦਾ, ਕਿੱਥੇ ਕਿੱਥੇ ਮੈਨੂੰ ਉਹ ਸ਼ਬਦ ਗਿਆਨ ਦਿੰਦਾ। ਹੁਣ ਅਸੀਂ ਸਵੇਰੇ ਜਪਜੀ ਸਾਹਿਬ ਪੜ੍ਹਦੇ ਹਾਂ, ਜੇ ਸਾਨੂੰ ਕਿਤੇ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਦੇ ਸਾਨੂੰ ਸਮਝ ਆ ਜਾਣ, ਤੇ ਉਹ ਅਸੀਂ ਰੂਟੀਨ ਲਾਈਫ ਵਿੱਚ ਅਸੀਂ ਆਪਣੇ ਮਤਲਬ ਕਿ ਗੁਰੂ ਸਾਹਿਬ ਦੇ ਮੈਸੇਜ ਨੂੰ ਲਈਏ ਨਾ, ਉਹਦੇ ਨਾਲ ਹੀ ਸਾਡੀਆਂ ਬਹੁਤ ਬਹੁਤ ਕੀ ਸਾਰੀਆਂ ਹੀ ਪ੍ਰੋਬਲਮ ਹੱਲ ਹੋ ਜਾਣੀਆਂ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੇ ਰੰਗ ਰੀ, ਤਿਆਗਿ ਸਿਆਣਪ ਚਾਤਰੀ, ਤੂੰ ਜਾਣੁ ਗੁਪਾਲਹਿ ਸੰਗਿ ਰੀ। ਰਹਾਉ। ਦੇਖੋ, ਗੁਰੂ ਸਾਹਿਬ ਨੇ ਨਾ ਇਸ ਮਨ ਨੂੰ ਬੜਾ ਸੁੰਦਰ ਕਿਹਾ, ਪਰ ਸੁੰਦਰ ਪਤਾ ਕਦੋਂ ਬਣੇਗਾ? ਜਦੋਂ ਅਸੀਂ ਉਹਦੇ ਦੱਸੇ ਹੋਏ ਰਾਹ ਤੇ ਚੱਲਾਂਗੇ। ਤੇ ਜਦੋਂ ਸੁੰਦਰ ਬਣ ਜਾਏਗਾ ਤੇ ਇਹਨੂੰ ਮਜੀਠ ਦਾ ਪੱਕਾ ਰੰਗ ਚੜ੍ਹ ਜਾਏਗਾ। ਮਜੀਠ ਦਾ ਰੰਗ ਪੱਕਾ ਹੁੰਦਾ ਤੇ ਕੁਸੁੰਬੇ ਦਾ ਰੰਗ ਕੱਚਾ ਹੁੰਦਾ। ਇੱਕ ਸ਼ਬਦ ਅਸੀਂ ਰਵਿਦਾਸ ਜੀ ਦਾ ਪੜ੍ਹਦੇ ਹਾਂ, ਜੈਸਾ ਰੰਗ ਕੁਸੁੰਬ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ, ਕਹੋ ਰਵਿਦਾਸ ਚਮਾਰ। ਕਹਿੰਦੇ ਨੇ ਮੈਨੂੰ ਕੁਸੁੰਬੇ ਦਾ ਰੰਗ ਮੈਨੂੰ ਪਤਾ ਲੱਗ ਗਿਆ ਸੀ। ਜਿੰਨੇ ਵੀ ਦੁਨਿਆਵੀ ਚੀਜ਼ਾਂ ਅਸੀਂ ਦੇਖਦੇ ਹਾਂ ਨਾ, ਜਿੰਨਾ ਵੀ ਸ਼ੋਅ ਅਪ ਹੁੰਦਾ, ਜਿੰਨੀ ਵੀ ਸੋਹਣੀਆਂ ਚੀਜ਼ਾਂ ਲੱਗਦੀਆਂ ਨੇ, ਉਹ ਨਾ ਪਲ ਭਰ ਵਾਸਤੇ ਹੁੰਦੀਆਂ। ਜਿਵੇਂ ਅਸੀਂ ਕਿਸੇ ਵਿਆਹ ਤੇ ਵੀ ਜਾਂਦੇ ਹਾਂ ਨਾ, ਉੱਥੇ ਸਾਨੂੰ ਪਲ ਭਰ ਦੀ ਖੁਸ਼ੀ ਹੁੰਦੀ ਹੈ। ਜੇ ਅਸੀਂ ਅੱਛਾ ਖਾਣਾ ਖਾ ਲਿਆ, ਅਸੀਂ ਕਹਿੰਦੇ ਹਾਂ ਆਨੰਦ ਆ ਗਿਆ। ਅੱਛਾ ਕੋਈ ਡਰੈਸ ਪਾ ਲਈ ਤੇ ਅਸੀਂ ਕਹਿੰਦੇ ਹਾਂ ਅਸੀਂ ਬਹੁਤ ਸੋਹਣੇ ਲੱਗ ਰਹੇ ਹਾਂ। ਉਹ ਨਾ ਸਾਡਾ 10, 15, ਅੱਧਾ 2 ਘੰਟੇ ਦਾ ਹੀ। ਪਰ ਜਿਹੜਾ ਅਸੀਂ ਗੁਰੂ ਤੋਂ ਜਦੋਂ ਗਿਆਨ ਲੈ ਕੇ ਸਾਡੇ ਅੰਦਰ ਦਾ ਸ਼ਿੰਗਾਰ ਹੁੰਦਾ ਨਾ ਗੁਰੂ ਕੋਲੋਂ, ਇੱਥੇ ਵੀ ਸ਼ਿੰਗਾਰ ਦੀ ਗੱਲ ਕੀਤੀ ਹੈ ਗੁਰੂ ਸਾਹਿਬ ਨੇ ਵੀ ਤੈਨੂੰ ਆਪਣੀ ਚਤੁਰਾਈ ਤੇ ਸਿਆਣਪ ਨੂੰ ਤਿਆਗਣਾ ਪਏਗਾ। ਤੇ ਕਿਹੜੀ ਸਿਆਣਪ ਲੈਣੀ ਹੈ? ਅਸੀਂ ਗੁਰੂ ਸਾਹਿਬ ਕੋਲੋਂ ਸਿਆਣਪ ਲੈਣੀ ਹੈ। ਜਿਹੜਾ ਗੁਰੂ ਸਾਨੂੰ ਸ਼ਿੰਗਾਰ ਕਰਨੇ ਵਾਸਤੇ ਕਹਿੰਦਾ ਨਾ, ਉਹ ਅਸੀਂ ਮਨ ਦਾ ਸ਼ਿੰਗਾਰ ਕਰਨਾ। ਪਰ ਲੇਕਿਨ ਅੱਜ ਅਸੀਂ ਦੇਖਦੇ ਹਾਂ ਨਾ, ਅਸੀਂ ਸਮਾਜ ਵਿੱਚ ਅਸੀਂ ਜਦੋਂ ਵਿਚਰਦੇ ਹਾਂ ਤੇ ਉਹ ਨਾ ਸਮਾਜ ਬਾਹਰਲੇ ਸ਼ਿੰਗਾਰ ਨੂੰ ਇੰਨਾ ਕੁ ਮਤਲਬ ਕਿ ਤਵੱਜੋ ਦਿੰਦੇ ਆ ਕਿ ਸਾਡਾ ਸਾਰਾ ਹੀ ਜ਼ੋਰ, ਸਾਡੀ ਸਾਰੀ ਐਨਰਜੀ ਬਾਹਰ ਵੱਲ ਲੱਗੀ ਹੋਈ ਹੈ। ਪਰ ਜਦ ਕਿ ਜਦੋਂ ਵੀ ਸਾਨੂੰ ਪਰਮਾਤਮਾ ਮਿਲੇਗਾ ਨਾ, ਗੁਰੂ ਮਿਲੇਗਾ, ਪਰਮਾਤਮਾ ਮਿਲੇਗਾ, ਉਹ ਅੰਤਰਕਰਨ ਵਿੱਚ ਮਿਲੇਗਾ, ਆਪਣੀ ਖੋਜ ਕਰਕੇ ਮਿਲੇਗਾ। ਔਰ ਉਹ ਸਾਨੂੰ ਪਤਾ ਕਿਉਂ ਨਹੀਂ ਮਿਲ ਰਿਹਾ? ਸਾਡੇ ਅਵਗੁਣਾਂ ਕਰਕੇ ਨਹੀਂ ਮਿਲਦਾ, ਹੁੰਦਾ ਸਾਡੇ ਅੰਦਰ ਹੀ ਹੈ। ਜਿਵੇਂ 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 ਸਾਡੇ ਵਿੱਚ ਅਵਗੁਣ ਘਟਦੇ ਜਾਣਗੇ, ਉਵੇਂ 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 ਜਦੋਂ ਸਾਡਾ ਮਨ ਸਾਫ਼ ਹੋਏਗਾ। ਇੱਕ ਸਿੰਪਲ ਜਿਹੀ ਗੁਰੂ ਸਾਹਿਬ ਗੁਰਬਾਣੀ ਵਿੱਚ ਐਗਜ਼ਾਮਪਲ ਦਿੰਦੇ ਨੇ ਵੀ ਕੁਠਾਲੀ ਵਿੱਚ ਜਦੋਂ ਸੋਨਾ ਪਾਉਂਦਾ ਨਾ ਸੁਨਿਆਰ, ਤੇ ਉਹ ਨਾ ਬੜਾ ਭੁੜਕਦਾ। ਛੋਟੀ ਜਿਹੀ ਕੁਠਾਲੀ ਹੁੰਦੀ ਹੈ, ਉਹਦੇ ਥੱਲੇ ਇੱਕ ਮਤਲਬ ਕਿ ਸਪਿਰਟ ਵਾਲਾ ਲੈਂਪ ਜਿਹਾ ਲੱਗਿਆ ਹੁੰਦਾ ਤੇ ਉਹ ਬੜਾ ਭੁੜਕਦਾ। ਪਰ ਜਦੋਂ ਵੀ ਉਹਦੇ 'ਚ ਅਨਪਿਓਰਿਟੀਜ਼, ਮਤਲਬ ਕਿ ਉਹਦੇ ਵਿੱਚ ਜਿਹੜਾ ਮਤਲਬ ਕਿ ਜਿਹੜਾ ਉਹਦੇ 'ਚ ਖੋਟ ਹੁੰਦਾ, ਜਦੋਂ ਉਹ ਸੜ ਜਾਂਦਾ ਤੇ ਉਹ ਆਰਾਮ ਨਾਲ ਬੈਠ ਜਾਂਦਾ, ਟਿਕ ਜਾਂਦਾ। ਐਵੇਂ ਹੀ ਸਾਡਾ ਮਨ ਹੈ ਸਾਡਾ। ਅਸੀਂ ਆਮ ਤੌਰ ਤੇ ਸਾਨੂੰ ਸ਼ਿਕਾਇਤ ਹੁੰਦੀ ਨਾ, ਸਾਡਾ ਮਨ ਟਿਕਦਾ ਨਹੀਂ, ਸਾਨੂੰ ਸਮਝ ਨਹੀਂ ਆਉਂਦੀ ਗੁਰਬਾਣੀ। ਜਦੋਂ ਸਾਡਾ ਮਨ ਟਿਕਣਾ, ਜਦੋਂ ਸਾਡੇ ਅੰਦਰੋਂ ਅਵਗੁਣ ਖਤਮ ਹੋਣੇ ਸ਼ੁਰੂ ਹੋ ਜਾਣਗੇ, ਸਾਡਾ ਮਨ ਆਪਣੇ ਆਪ ਐਟੋਮੈਟਿਕਲੀ ਟਿਕਣਾ ਸ਼ੁਰੂ ਹੋ ਜਾਏਗਾ। ਇਹਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਨੇ, "ਏ ਮਨ ਸੁੰਦਰ ਆਪਣਾ, ਹਰ ਨਾਮ ਮਜੀਠੇ ਰੰਗ ਰੀ।" ਮਜੀਠ ਦਾ ਰੰਗ ਹੁੰਦਾ ਪੱਕਾ, ਉਹ ਕਦੀ ਵੀ ਬੰਦ ਬੰਦ ਵੀ ਕੱਟੇ ਜਾਣਗੇ, ਖੋਪੜੀਆਂ ਵੀ ਉਤਰ ਜਾਣਗੀਆਂ, ਆਰਿਆਂ ਤੇ ਵੀ ਚੜ੍ਹਿਆ ਜਾਂਦਾ ਹੈ। ਪਰ ਲੇਕਿਨ ਗੁਰੂ ਸਾਹਿਬ ਨੂੰ ਗੁਰੂ ਦੇ ਸਿੱਖਾਂ ਨੇ ਕਦੀ ਸ਼ਿਕਾਇਤ ਨਹੀਂ ਕੀਤੀ ਕਿ ਵੀ ਸਾਨੂੰ ਇੰਨੀਆਂ ਔਕੜਾਂ ਆ ਰਹੀਆਂ, ਸਾਨੂੰ ਇੰਨਾ ਮੁਸ਼ਕਿਲ ਆ ਰਿਹਾ, ਸਾਡੇ ਬੱਚੇ ਸਾਡੇ ਸਾਹਮਣੇ ਸ਼ਹੀਦ ਹੋ ਰਹੇ ਆ, ਕਿਉਂਕਿ ਉਹਨਾਂ ਨੂੰ ਮਜੀਠ ਦਾ ਰੰਗ ਪੱਕਾ ਰੰਗ ਚੜ੍ਹ ਚੁੱਕਿਆ ਸੀ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਵੀ ਇਹ ਸਰੀਰ ਨਾਸ਼ਵੰਤ ਹੈ ਤੇ ਇਹਨੇ ਖਤਮ ਹੋਣਾ ਹੀ ਹੋਣਾ। ਤੇ ਇਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਨੇ, "ਏ ਮੇਰੀ ਸੋਹਣੀ ਜਿੰਦੇ, ਤੂੰ ਆਪਣੇ ਇਸ ਮਨ ਨੂੰ ਮਜੀਠ ਪੱਕੇ ਰੰਗ ਦਾ, ਪੱਕਾ ਰੰਗ ਚੜ੍ਹਾ, ਭਾਵ ਕਿ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹਾ ਲੈ।" ਉਹ ਕਿਵੇਂ ਚੜ੍ਹੇਗਾ ਜੀ? ਕਹਿੰਦੇ ਨੇ ਤਿਆਗ, ਸਿਆਣਪ, ਚਾਤਰੀ। ਦੇਖੋ, ਇਹ ਤਿੰਨੋਂ ਚੀਜ਼ਾਂ ਸਾਡੇ ਵਿੱਚ ਸਾਰਿਆਂ ਵਿੱਚ ਹੀ ਹੁੰਦੀਆਂ ਨੇ। ਅਸੀਂ ਨਾ ਮਤਲਬ ਕਿ ਇਹਨੂੰ ਮਤਲਬ ਕਿ ਤਿਆਗਣਾ ਹੀ ਨਹੀਂ ਚਾਹੁੰਦੇ। ਹਰ ਬੰਦਾ ਕਹਿੰਦਾ ਕਿ ਮੈਂ ਬਹੁਤ ਸਿਆਣਾ ਵਾਂ। ਸਾਰੀਆਂ ਹੀ ਜਿੰਨੀਆਂ ਵੀ ਲੜਾਈਆਂ ਘਰਾਂ ਦੀਆਂ, ਚਾਹੇ ਬਾਹਰ ਦੀਆਂ, ਸਮਾਜ ਦੀਆਂ, ਗੁਰਦੁਆਰੇ ਦੀਆਂ, ਰਾਜਨੀਤਿਕ ਹੈ, ਜਿਹਨੇ ਉਹ ਸਾਰੀਆਂ ਲੜਾਈਆਂ ਪਤਾ ਕੀ ਹੈ? ਮੈਂ ਜ਼ਿਆਦਾ ਸਮਝਦਾਰ ਹਾਂ, ਮੈਂ ਜ਼ਿਆਦਾ ਸਿਆਣਾ ਵਾਂ। ਘਰ ਦੀ ਚਾਹੇ ਲੜਾਈ ਲੈ ਲਓ, ਹਸਬੈਂਡ ਕਹੇਗਾ ਮੈਂ ਸਿਆਣਾ ਵਾਂ, ਪਤਨੀ ਕਹੇਗੀ ਮੈਂ ਸਿਆਣਾ ਵਾਂ, ਬੱਚੇ ਕਹਿਣਗੇ ਮੈਂ ਸਿਆਣਾ ਵਾਂ, ਬਜ਼ੁਰਗ ਕਹਿਣਗੇ ਮੈਂ ਸਿਆਣਾ ਵਾਂ। ਕੋਈ ਵੀ ਝੁਕਣਾ ਨਹੀਂ ਚਾਹੁੰਦਾ। ਕਿਸੇ ਵੀ ਰਿਸ਼ਤੇ ਵਿੱਚ ਅਸੀਂ ਝੁਕਣਾ ਨਹੀਂ ਚਾਹੁੰਦੇ। ਉਹ ਰਿਸ਼ਤੇ ਖਰਾਬ ਹੁੰਦੇ ਨੇ ਜਦੋਂ ਅਸੀਂ ਝੁਕਣਾ ਨਹੀਂ ਚਾਹੁੰਦੇ। ਜਦੋਂ ਤੁਸੀਂ ਕਹਿੰਦੇ ਨਾ ਵੀ ਇੱਕ ਐਗਜ਼ਾਮਪਲ ਦਿੰਦੇ ਨੇ ਕਿ ਝੁਕੀ ਹੋਏ ਰੁੱਖ ਨੂੰ ਫਲ ਬੜੇ ਮਿੱਠੇ ਲੱਗਦੇ ਨੇ, ਪਰ ਲੇਕਿਨ ਜਦੋਂ ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਵੀ ਤੂੰ ਆਪਣੀ ਸਿਆਣਪ ਤੇ ਚਤੁਰਾਈ ਜਿਸ ਦਿਨ ਤਿਆਗੇਗਾ ਨਾ, ਉਸ ਦਿਨ ਤੈਨੂੰ ਅੰਦਰੋਂ ਹੀ ਪਰਮਾਤਮਾ ਮਿਲ ਜਾਏਗਾ। ਅਸੀਂ ਨਾ ਗੁਰਦੁਆਰਾ ਸਾਹਿਬ ਵੀ ਜਾਂਦੇ ਨਾ, ਅਸੀਂ ਆਪਣੀ ਚਤੁਰਾਈ ਤੇ ਸਿਆਣਪ ਨਾਲ ਲੈ ਕੇ ਜਾਂਦੇ ਹਾਂ। ਅਸੀਂ ਗੁਰੂ ਦੇ ਸ਼ਬਦ ਨੂੰ ਨਹੀਂ ਸੁਣਦੇ, ਅਸੀਂ ਕਹਿੰਦੇ ਹਾਂ ਸਾਡੀ ਡਿਮਾਂਡਸ ਪੂਰੀ ਕਰੋ। ਅਸੀਂ ਗੁਰੂ ਸਾਹਿਬ ਨੂੰ ਵੀ ਹੁਕਮ ਕਰਕੇ ਆਉਂਦੇ ਹਾਂ ਕਿ ਮੈਨੂੰ ਇਹ ਚਾਹੀਦਾ, ਮੈਨੂੰ ਇਹ ਚਾਹੀਦਾ, ਆਪਣੀ ਲਿਸਟ ਦੇ ਕੇ ਆਉਂਦੇ ਹਾਂ ਗੁਰੂ ਸਾਹਿਬ ਨੂੰ। ਪਰ ਇਹ ਸ਼ਬਦ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਤਿਆਗ, ਸਿਆਣਪ, ਚਾਤਰੀ, ਤੂੰ ਜਾਣੁ ਗੁਪਾਲਹਿ ਸੰਗਿ ਰੀ। ਹੁਣ ਤੁਸੀਂ ਦੇਖੋ ਕਿੰਨਾ ਪਿਆਰਾ ਸ਼ਬਦ ਹੈ। ਕਹਿੰਦੇ ਨਾ ਇੱਕ ਕੁੱਜੇ ਵਿੱਚ ਸਮੁੰਦਰ, ਕਹਿੰਦੇ ਕਾਵਿ ਰੂਪ ਵਿੱਚ ਗੁਰੂ ਸਾਹਿਬ ਨੇ ਸਾਰੀ ਗੁਰਬਾਣੀ ਦੀ ਰਚਨਾ ਕੀਤੀ ਨਾ। ਕਾਵਿ ਦਾ ਮਤਲਬ ਹੁੰਦਾ ਕਿ ਥੋੜੇ ਸ਼ਬਦਾਂ ਵਿੱਚ ਬਹੁਤ ਕੁਝ ਸਮਝਾ ਗਏ ਗੁਰੂ ਸਾਹਿਬ ਸਾਨੂੰ ਸ਼ਬਦ ਵਿੱਚ।
ਇਹਦੇ ਵਿੱਚ ਕਹਿੰਦੇ ਨੇ, ਤੂੰ ਆਪਣੀ ਸਿਆਣਪ ਤੇ ਚਤੁਰਾਈ ਨੂੰ ਤਿਆਗ, ਤੇ ਫਿਰ ਕੀ ਹੋਏਗਾ? ਤੈਨੂੰ ਉਹ ਪਰਮਾਤਮਾ ਤੈਨੂੰ ਆਪਣੇ ਨਾਲ ਹਮੇਸ਼ਾ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਸਿਮਰ ਸਿਮਰ ਦਾ ਮਤਲਬ ਉਹਨੂੰ ਰਿਅਲਾਈਜ਼ ਕਰਨਾ ਕਿ ਵੀ ਮੇਰੇ ਨਾਲ ਪਰਮਾਤਮਾ ਵੇ, ਮੇਰੇ ਅੰਤਰਕਰਨ ਵਿੱਚ, ਮੇਰੇ ਅੰਤਰ ਆਤਮੇ ਵਿੱਚ, ਸਭ ਮਹਿ ਜੋਤ ਜੋਤ ਹੈ ਸੋਏ, ਉਹ ਮੇਰੇ ਅੰਦਰ ਹੀ ਹੈ। ਮੈਂ ਉਹਨੂੰ ਬਾਹਰ ਭਟਕਦੀ ਪਈ ਸੀਗੀ, ਮੈਂ ਕਿਤੇ ਤੀਰਥਾਂ ਤੇ ਜਾਂਦੀ ਸੀ, ਮੈਂ ਕਿਤੇ ਵਰਤ ਰੱਖਦੀ ਸੀ, ਮੈਂ ਕਿਤੇ ਇੰਨੇ ਪਾਠ ਕਰਕੇ, ਮੈਂ ਕਿਤੇ ਇੰਨੀ ਸੁੱਖਣਾ ਸੁੱਖ ਕੇ, ਕਿਤੇ ਮੈਂ ਨੰਗੇ ਪੈਰੀਂ ਜਾ ਕੇ। ਤੇ ਗੁਰੂ ਸਾਹਿਬ ਕਹਿੰਦੇ, ਤੂੰ ਆਪਣੀ ਖੋਜ ਕਰ ਨਾ, ਤੇਰੇ ਤੇ ਨਾਲ ਹੀ ਆ ਮੈਂ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਤੂੰ ਜਾਣੁ ਗੁਪਾਲਹਿ ਸੰਗਿ ਰੀ, ਆਪਣੇ ਅੰਦਰੋਂ ਸਿਆਣਪਾਂ ਤੇ ਚਤੁਰਾਈਆਂ ਛੱਡ ਕੇ, ਇਹ ਮਾਣ ਛੱਡ ਕੇ, ਤੂੰ ਬੜੀ ਸਿਆਣੀ ਹੈ, ਤੂੰ ਬੜੀ ਚਤੁਰ ਹੈ। ਹੇ ਜਿੰਦੇ, ਸ੍ਰਿਸ਼ਟੀ ਦੇ ਮਾਲਕ ਪ੍ਰਭੂ ਨੂੰ ਤੂੰ ਆਪਣੇ ਨਾਲ ਵਸਦਾ ਸਮਝ। ਹੁਣ ਤੁਸੀਂ ਦੇਖੋ ਕਿੰਨਾ ਗੁਰੂ ਸਾਹਿਬ ਨੇ ਕਿੰਨੀ ਬਖਸ਼ਿਸ਼ ਕੀਤੀ ਹੈ। ਅਸੀਂ ਪਹਿਲਾਂ ਸਾਨੂੰ ਲੱਗਦਾ ਕਿ ਸਾਡੇ ਵੱਡੇ ਭਾਗ ਹੋਣਗੇ ਤੇ ਅਸੀਂ ਸੰਗਤ ਜਾਵਾਂਗੇ। ਮੈਨੂੰ ਤਾਂ ਲੱਗਦਾ ਕਿ ਸਾਡੇ ਵੱਡੇ ਭਾਗ ਹੈ ਕਿ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਅੱਛਾ, ਸਭ ਤੋਂ ਵੱਡੇ ਭਾਗ ਹੈ ਕਿ ਸਾਡੇ ਉੱਤੇ ਇਹ ਕਿਰਪਾ ਵੇ ਕਿ ਸਾਡੀ ਬਾਡੀ ਦੇ ਪੂਰੇ ਪਾਰਟਸ ਹੈ। ਹੁਣ ਤੁਸੀਂ ਦੇਖੋ, ਸਾਡੀਆਂ ਅੱਖਾਂ ਥੋੜੀਆਂ ਜਿਹੇ ਦੇਖਣ ਤੋਂ, ਮਤਲਬ ਕਿ ਸਾਡੀ ਆਈਸਾਈਟ ਵੀਕ ਹੋਏ ਨਾ, ਤੇ ਸਾਨੂੰ ਫਿਕਰ ਪੈ ਜਾਂਦਾ ਕਿ ਆਉਣ ਵਾਲਾ ਦਿਨ, ਆਉਣ ਵਾਲੀ ਜ਼ਿੰਦਗੀ ਅਸੀਂ ਕਿਵੇਂ ਜੀਵਾਂਗੇ। ਇਹ ਉਹਦੀ ਬਖਸ਼ਿਸ਼ ਨਹੀਂ ਹੈ? ਉਹ ਉਹਦੀ ਕਿਰਪਾ ਨਹੀਂ ਹੈ? ਸਾਡੇ ਕੰਨਾਂ ਵਿੱਚ ਕੋਈ ਪ੍ਰੋਬਲਮ ਆਵੇ ਤੇ ਅਸੀਂ ਕਹਾਂਗੇ ਆਉਣ ਵਾਲਾ ਟਾਈਮ ਅਸੀਂ ਕਿਵੇਂ ਗੁਜ਼ਾਰਾਂਗੇ, ਸਾਡੀ ਸੁਣਨੇ ਵਾਲੀ ਸ਼ਕਤੀ ਖਤਮ ਹੋ ਰਹੀ ਹੈ। ਉਹ ਇਹ ਉਹਦੀ ਬਖਸ਼ਿਸ਼ ਨਹੀਂ, ਇਹ ਵੀ ਤੇ ਉਹਦੀ ਬਖਸ਼ਿਸ਼ ਹੈ, ਇਹ ਵੀ ਤੇ ਉਹਦੀ ਕਿਰਪਾ ਹੈ। ਅਸੀਂ ਕਿਤੇ ਅਲੱਗ ਜਿਹੀ ਕਿਰਪਾ ਦਾ ਇੰਤਜ਼ਾਰ ਕਰਦੇ ਹਾਂ। ਪੰਕਤੀ ਸ਼ੁਰੂ ਹੋਈ ਸੀਗੀ ਜੀ, ਸ਼ਬਦ ਸ਼ੁਰੂ ਹੋਇਆ ਸੀ, ਸੰਤਾ ਕੀ ਹੋਏ ਦਾਸਰੀ, ਇਹੋ ਅਚਾਰਾ ਸਿੱਖ ਰੀ, ਸਰਬ ਗੁਣਾ ਗੁਣ ਉਤਮੋ, ਭਗਤਾ ਦੂਰ ਨਾ ਭਿਖਰੀ। ਹੇ ਮੇਰੀ ਸੋਹਣੇ ਜਿੰਦੇ, ਤੂੰ ਸਤਸੰਗੀਆਂ ਦੀ ਨਿਮਾਣੀ ਜਿਹੀ ਦਾਸੀ ਬਣੀ ਰਹੋ। ਇਹ ਕਰਤੱਵ ਸਿੱਖ, ਇਹ ਕਾਰ ਸਿੱਖ। ਫਿਰ ਕਹਿੰਦੇ ਨੇ, ਸਰਬ ਗੁਣਾ ਗੁਣ ਉਤਮੋ, ਭਗਤਾ ਦੂਰ ਨਾ ਭਿਖਰੀ। ਹੇ ਮੇਰੀ ਜਿੰਦੇ, ਉਸ ਖਸਮ ਪ੍ਰਭੂ ਨੂੰ ਕਿਤੇ ਦੂਰ ਵਸਦਾ ਨਾ ਸਮਝ। ਇਹ ਖਿਆਲ ਆਪਣੇ ਜ਼ਿਹਨ ਵਿੱਚੋਂ, ਆਪਣੇ ਦਿਮਾਗ ਵਿੱਚ ਕੱਢ ਲਓ, ਕੱਢ ਦੋ। ਸਾਰੇ ਗੁਣਾਂ ਦਾ ਮਾਲਕ ਤੇ ਸਭ ਤੋਂ ਸ੍ਰੇਸ਼ਟ ਮਾਲਕ ਉਹ ਤੇਰੇ ਨਾਲ ਹੀ ਵਸਦਾ ਹੈ। ਕਿਉਂਕਿ ਜਦੋਂ ਅਸੀਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਾਂਗੇ ਨਾ, ਦੇਖੋ ਗੁਰਬਾਣੀ ਗੁਰੂ, ਮਤਲਬ ਕਿ ਜਪਜੀ ਸਾਹਿਬ ਦਾ ਪਹਿਲਾ ਅੱਖਰ ਗੁਰੂ ਸਾਹਿਬ ਨੇ ਕਿਹਾ ਇੱਕ ਓੰਕਾਰ, ਇੱਕ ਤੋਂ ਹੀ ਸਾਰੀ ਉਤਪੱਤੀ ਹੋਈ ਹੈ, ਇੱਕ ਹੀ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਇੱਕ ਤੋਂ ਹੀ ਸਾਰੇ ਆਕਾਰ ਉਪਜੇ ਹੈ। ਔਰ ਉਹ ਦੇਖੋ ਚਿੱਤਰਕਾਰ ਕਿੱਡਾ ਵੱਡਾ ਹੈ ਪਰਮਾਤਮਾ, ਕਿ ਸਾਰੀ ਚਿੱਤਰਕਾਰੀ ਕਰਕੇ, ਸਾਰੀ ਸ੍ਰਿਸ਼ਟੀ ਨੂੰ ਸਾਜ ਕੇ, ਆਪੀ ਨੇ ਆਪ ਸਾਜ ਕੇ, ਆਪੀ ਨੇ ਰਚਿਓ ਨਾਉ, ਦੋਈ ਕੁਦਰਤ ਸਾਜ ਕੇ ਕਰ, ਮਤਲਬ ਕਿ ਉਹਨਾਂ ਨੇ, ਗੁਰੂ ਸਾਹਿਬ ਉਹਦੇ ਵਿੱਚ ਆਸਾ ਕੀ ਵਾਰ ਦਾ ਸ਼ਲੋਕ ਹੈ, ਦੋਈ ਕੁਦਰਤ ਸਾਜ ਕੇ।
ਵਿੱਚ ਆਸਣ ਡਿਠੋ ਚਾਉ, ਉਹ ਵਿੱਚ ਆਸਣ ਲਾ ਕੇ ਬੈਠਾ ਹੈ। ਸਾਰੀ ਸ੍ਰਿਸ਼ਟੀ ਨੂੰ ਸਾਜ ਕੇ ਉਹਦੇ ਵਿੱਚ ਆਸਣ ਲਾ ਕੇ ਪਰਮਾਤਮਾ ਬੈਠਾ ਹੈ। ਹੁਣ ਕਿੰਨਾ ਸੌਖਾ ਕੰਮ ਹੈ ਕਿ ਸਾਨੂੰ ਰੱਬ ਨੂੰ ਕਿਤੇ ਵੀ ਲੱਭਣੇ ਦੀ ਲੋੜ ਨਹੀਂ, ਸਿਰਫ ਤੇ ਸਿਰਫ ਆਪਣੀ ਖੋਜ ਕਰਨੀ ਹੈ। ਉਹ ਹੈ ਸਿਰਫ ਤੇ ਸਿਰਫ ਗੁਰਬਾਣੀ, ਜਿਹਦੇ ਵਿੱਚ ਸਾਨੂੰ ਅਨੇਕਾਂ ਹੀ ਗੁਰੂ ਸਾਹਿਬ ਕਾਫੀ ਸ਼ਬਦਾਂ ਵਿੱਚ ਸਾਨੂੰ ਮੈਸੇਜ ਦਿੰਦੇ ਆ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਜਦੋਂ ਅਸੀਂ ਇੱਕ ਦੀ ਖੋਜ ਕਰਾਂਗੇ, ਆਪਣੇ ਅੰਦਰ ਖੋਜ ਕਰਾਂਗੇ, ਤੇ ਸਾਡੇ ਸਾਰੇ ਹੀ ਕੁਐਸਚਨਾਂ ਦਾ ਹੱਲ ਹੋ ਜਾਏਗਾ। ਸੋ ਸ਼ਬਦ ਪੜ੍ਹਦਿਆਂ, ਗੁਰਬਾਣੀ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਕਾਫੀ ਦਿਨਾਂ ਬਾਅਦ ਅੱਜ ਤੁਹਾਡੇ ਦਰਸ਼ਨ ਕਰਨੇ ਦਾ ਮਤਲਬ ਕਿ ਮੌਕਾ ਮਿਲਿਆ। ਮੈਂ ਥੋੜ੍ਹੀ ਜਿਹੀ ਬਿਜੀ ਸੀਗੀ ਤੇ ਇਸ ਕਰਕੇ ਅਸੀਂ ਮਤਲਬ ਕਿ ਤੁਹਾਡੇ ਸਾਹਮਣੇ ਆਪਣੇ ਗੁਰੂ ਸਾਹਿਬ ਦੀ ਬਾਣੀ ਤੇ ਗੁਰੂ ਸਾਹਿਬ ਦੀ ਦਿੱਤੀ ਹੋਈ ਮੱਤ ਦੁਆਰਾ ਜੋ ਵਿਚਾਰ ਸਾਨੂੰ ਗੁਰੂ ਸਾਹਿਬ ਆਪ, ਮਤਲਬ ਕਿ ਉਹਨਾਂ ਦਾ ਗਿਆਨ ਜਿੰਨਾ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ, ਉਹਦੇ ਦੁਆਰਾ ਆਪ ਜੀ ਦੇ ਸਾਹਮਣੇ ਵਿਚਾਰ ਰੱਖੇ ਜਾਂਦੇ ਨੇ। ਕੋਈ ਜ਼ਰੂਰੀ ਨਹੀਂ ਕਿ ਅਸੀਂ ਕੋਈ, ਮਤਲਬ ਕਿ ਮੈਂ ਪਹਿਲਾਂ ਹੀ ਕਹਿੰਦੀ ਹੁੰਦੀ ਹਾਂ ਕਿ ਅਸੀਂ ਕੋਈ ਬਹੁਤ ਵੱਡੇ ਮਹਾਨ ਪ੍ਰਚਾਰਕ ਨਹੀਂ, ਅਸੀਂ ਤੁਹਾਡੇ ਦੀ ਤਰ੍ਹਾਂ ਆਮ ਰੂਟੀਨ ਵਿੱਚ ਘਰ ਦੇ ਕੰਮ ਕਰਦੇ ਹੋਏ ਤੁਹਾਡੇ ਦੀ ਤਰ੍ਹਾਂ ਮਤਲਬ ਕਿ ਆਪਣੀ ਰੂਟੀਨ ਲਾਈਫ ਵਿੱਚੋਂ ਥੋੜ੍ਹਾ ਜਿਹਾ ਕੋਸ਼ਿਸ਼ ਕਰੀਦੀ ਹੈ ਕਿ ਗੁਰੂ ਸਾਹਿਬ ਸਾਨੂੰ ਇੰਨੀ ਪਿਆਰੀ ਦਾਤ ਦੇ ਕੇ ਗਏ ਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਸ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਧਿਆਨ ਨਾਲ ਪੜ੍ਹ ਕੇ, ਵਿਚਾਰ ਕੇ ਅਸੀਂ ਆਪ ਵੀ ਇਹਦਾ ਲਾਹਾ ਲੈ ਸਕੀਏ ਤੇ ਆਉਣ ਵਾਲੀ ਆਪਣੀ ਪੀੜ੍ਹੀ, ਆਪਣੇ ਬੱਚਿਆਂ ਨੂੰ ਵੀ ਇਹ ਪਿਆਰਾ ਜਿਹਾ ਸੰਦੇਸ਼ ਗੁਰੂ ਦੀ ਅਸੀਸ ਬਖਸ਼ ਸਕੀਏ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।